ਹਾਂਜੀ, ਕੀ ਹਾਲ ਆ ਜੀ? ਠੀਕ ਠਾਕ ਹੋ ਜੀ ਸਾਰੇ? ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਅੱਜ ਜਿਹੜੀ ਗੱਲਬਾਤ ਆ ਉਹ ਮਸੀਹ ਪਰਿਵਾਰ ਵੱਲ ਜਿਹੜੇ ਜਾ ਰਹੇ ਆ ਲੋਕ, ਉਹਨਾਂ ਬਾਰੇ ਗੱਲਬਾਤ ਕਰਨੀ ਆ ਆਪਾਂ ਨੇ। ਮੈਂ ਤੁਹਾਨੂੰ ਇੱਕ ਵੀਡੀਓ ਵਿਖਾਉਣਾ। Swaran Singh tehna ਤੁਸੀਂ ਜਾਣਦੇ ਹੋਵੋਗੇ, ਠੀਕ ਆ, ਚੱਜ ਦਾ ਵਿਚਾਰ ਵਾਲੇ, ਤੇ ਉਹਨਾਂ ਦੀਆਂ ਗੱਲਾਂ ਬਾਤਾਂ ਆ, ਉਹਨਾਂ ਦੇ ਕੁਝ ਖਿਆਲ ਆ, ਤੁਸੀਂ ਉਹਨਾਂ ਨਾਲ ਸਹਿਮਤ ਆ ਜਾਂ ਨਹੀਂ ਸਹਿਮਤ, ਠੀਕ ਹੈ ਜੀ। ਕੁਝ ਗੱਲਾਂ ਬਾਤਾਂ ਆਪਾਂ ਵੀ ਬੋਲਦੇ ਰਹਿੰਦੇ ਆ ਵੀ ਹਨਾ, ਲੰਗਰ ਲਾ ਤੇ ਪੀਜ਼ਿਆਂ ਦੇ ਇਹ ਉਹ ਕਰਤਾ ਹਨਾ, ਵੀ ਜਿਹੜੇ ਗਰੀਬ ਪਰਿਵਾਰ ਆ, ਸਿੱਖ ਗਰੀਬ ਪਰਿਵਾਰ ਆ, ਉਹਨਾਂ ਦੀ ਹੈਲਪ ਕਰਨੀ ਚਾਹੀਦੀ ਆ। ਉਹਨਾਂ ਨੂੰ ਕੋਈ ਰੋਜ਼ਗਾਰ ਇਦਾਂ ਦਾ ਬਣਾ ਕੇ ਦੇਵੋ ਵੀ ਜਿਹੜਾ ਸੋਹਣਾ ਆਪਦਾ ਕਰ ਸਕਣ ਹਨਾ, ਬਸਰ ਕਰ ਸਕਣ, ਤੇ ਉਹ ਸੋਹਣੀ ਗੱਲ ਲੱਗਦੀ ਆ। ਹੁਣ ਪਤਾ ਨਹੀਂਗਾ ਇਸ ਗੱਲ ਦਾ, ਪਿੱਛੇ ਜੇ ਇੱਕ ਆਪਾਂ ਵੀਡੀਓ ਕੀਤਾ ਸੀ, ਉਹ ਰਿਕਾਰਡਿੰਗ ਵੀ ਆਪਾਂ ਸੁਣੀ ਸੀਗੀ ਉਹ ਮੁੰਡੇ ਦੀ, ਜਿਹੜਾ ਪਹਿਲਾਂ ਈਸਾਈ ਸੀ ਉਹਨਾਂ ਦਾ ਸਾਰਾ ਪਰਿਵਾਰ, ਤੇ ਉਹਨੇ ਅੰਮ੍ਰਿਤ ਛਕ ਲਿਆ, ਅੰਮ੍ਰਿਤਧਾਰੀ ਹੋ ਗਿਆ ਹੁਣ ਉਹ ਬੱਚਾ, ਤੇ ਬਹੁਤ ਵਧੀਆ ਗੱਲ ਲੱਗੀ ਹੈ ਮੈਨੂੰ ਉਹ ਵੀ। ਤੇ ਉਹ 'ਚ ਮੈਂ ਵੀ ਇਹ ਗੱਲ ਕਹੀ ਸੀਗੀ ਵੀ ਮਤਲਬ ਕਿ ਜਿਹੜਾ tehna ਸਾਹਿਬ ਨੇ ਕਹੀ ਇਹ ਗੱਲ ਵੀ ਜੇ ਤਾਂ ਕੋਈ ਦੂਸਰੇ ਧਰਮ ਦਾ ਬੰਦਾ ਸਿੱਖ ਦੇ ਵਿੱਚ ਕਨਵਰਟ ਹੋ ਜਾਂਦਾ ਤਾਂ ਅਸੀਂ ਕਹਿੰਦੇ ਹਾਂ ਵੀ ਗੁਰੂ ਮਹਾਰਾਜ ਦੀ ਕਿਰਪਾ ਹੋ ਗਈ ਆ, ਵੀ ਜੇ ਸਿੱਖ ਕਿਸੇ ਦੂਸਰੇ 'ਚ ਹੋ ਗਿਆ ਤਾਂ ਫੇਰ। ਲੇਕਿਨ tehna ਸਾਹਿਬ ਨੇ ਜਿਹੜੀ ਗੱਲ ਕਹੀ ਆ, ਮੇਰੀ ਗੱਲ ਫੜੀ ਆ ਉਹਨਾਂ ਨੇ, ਮੇਰੀ ਹੋਈ ਗੱਲ ਆ ਇਹ ਵੀ ਕਾਰਨ ਕੀ ਆ ਉਹਦੇ ਪਿੱਛੇ, ਕਾਰਨ ਕੀ ਆ ਹਨਾ। ਜਿੱਦਾਂ ਆਪਾਂ ਦਵਾ ਲੈਣ ਜਾਈਦਾ ਡਾਕਟਰ ਕੋਲੇ, ਆਪਾਂ ਬਿਮਾਰ ਹੋ ਗਏ ਆ ਤੇ ਆਪਾਂ ਨੂੰ ਪੁੱਛਦਾ ਵੀ ਕੀ ਖਾਧਾ ਸੀ ਤੁਸੀਂ ਹਨਾ, ਪੇਟ 'ਚ ਗੜਬੜ ਹੋ ਗਈ ਆ ਜਾਂ ਬੁਖਾਰ ਹੋ ਗਿਆ, ਜ਼ੁਕਾਮ, ਕੁਛ ਵੀ ਆਪਾਂ ਨੂੰ ਬਿਮਾਰ ਹੋ ਜਾਂਦੇ ਹਾਂ ਆਪਾਂ ਨਾਰਮਲੀ, ਤਾਂ ਡਾਕਟਰ ਆਪਾਂ ਨੂੰ ਜਾਣ ਲੱਗੇ ਨੇ ਪੁੱਛਦਾ ਜਾਂਦਿਆਂ ਨੂੰ ਵੀ ਤੁਸੀਂ ਖਾਧਾ ਕੀ ਸੀਗਾ ਹਨਾ, ਉਹਦੇ ਪਿੱਛੇ ਕਾਰਨ ਦੇਖਿਆ ਜਾਂਦਾ ਵੀ ਕਾਰਨ ਕੀ ਆ। ਇਹ ਜਿਹੜਾ ਸਿਸਟਮ ਚੱਲ ਰਿਹਾ ਆ ਇਹਦੇ ਪਿੱਛੇ ਕਾਰਨ ਕੀ ਆ, ਇਹਨੂੰ ਦੇਖਣਾ ਪੈਣਾ ਆਪਾਂ। ਜਿੱਦਾਂ ਕਿ tehna ਸਾਹਿਬ ਨੇ ਵੀ ਇਹ ਗੱਲ ਕਹੀ ਆ ਵੀ ਆਪਾਂ ਆਪਣੀ ਲਾਈਨ ਵੱਡੀ ਕਰੀਏ, ਨਾ ਕਿ ਦੂਜੇ ਦੀ ਲਾਈਨ ਨੂੰ ਮਿਟਾਈਏ। ਚਲੋ ਮੈਂ ਵੀਡੀਓ ਚਾਲੂ ਕਰਦਾ ਤੇ tehna ਸਾਹਿਬ ਦੀਆਂ ਗੱਲਾਂ ਸੁਣਦੇ ਆ। ਜਾਓ ਜੀ, ਚਲੋ ਸੁਣਿਓ।
ਪਿਛਲੇ ਕੁਝ ਕੁ ਹਫ਼ਤਿਆਂ ਦੇ ਵਿੱਚ ਕਈ ਪਿੰਡਾਂ ਦੀਆਂ ਪੰਚਾਇਤਾਂ ਦੇ ਵੱਲੋਂ ਪਾਸ ਕੀਤੇ ਗਏ ਮਤਿਆਂ ਦੀਆਂ ਖਬਰਾਂ ਬਣੀਆਂ। ਉਹਦੇ ਵਿੱਚ ਇੱਕ ਅਕੜੀ ਪਿੰਡ ਵੀ ਆ ਜਿਹੜਾ ਕਿ ਘਨੌਰ ਹਲਕੇ ਦੇ ਵਿੱਚ ਹੈ, ਇੱਕ ਬੱਦੋਵਾਲ ਪਿੰਡ ਵੀ ਹੈ ਜਿਹੜਾ ਕਿ ਮੁੱਲਾਪੁਰ ਦਾਖਾ ਖੇਤਰ ਦੇ ਵਿੱਚ ਹੈ, ਦਾਖਾ ਵਿਧਾਨ ਸਭਾ ਹਲਕੇ ਦੇ ਵਿੱਚ ਹੈ। ਇੱਕ ਤਰਨਤਾਰਨ ਦੇ ਵਿੱਚ ਵੀ ਪਿੰਡ ਪੈਂਦਾ ਹੈਗਾ ਜੀ, ਉਹਦਾ ਨਾਂ ਹੈਗਾ ਜੀ ਕੋਟ ਸੰਗਰ, ਸੰਗਰ ਕੋਟ ਉਹਦਾ ਨਾਂ ਹੈਗਾ।
ਹੂੰ
ਇੱਕ ਦੀ ਵਿਵਾਦਗ੍ਰਸਤ ਖਬਰ ਆ, ਦੋਵਾਂ ਦੀ ਸਿਫਤ ਵਾਲੀ ਖਬਰ ਆ। ਬਹੁਤ ਸਾਰੀਆਂ ਪਿੰਡਾਂ ਦੀਆਂ ਪੰਚਾਇਤਾਂ ਐਸੀਆਂ ਜਿਹੜੀਆਂ ਕਿ ਸੁਲੱਖਣੇ ਫੈਸਲੇ ਕਰਦੀਆਂ, ਉਹਨਾਂ ਸਾਰਿਆਂ ਨੂੰ ਅਸੀਂ ਸਲਾਮ ਕਰਦੇ ਹਾਂ, ਪੰਚਾਇਤਾਂ ਨੂੰ, ਸਰਪੰਚਾਂ ਨੂੰ ਕਰਦੇ ਹਾਂ, ਪੰਚਾਇਤ ਮੈਂਬਰਾਂ ਨੂੰ ਕਰਦੇ ਹਾਂ, ਕਲੱਬਾਂ ਵਾਲਿਆਂ ਨੂੰ ਕਰਦੇ ਹਾਂ, ਧਾਰਮਿਕ ਥਾਵਾਂ ਦੀਆਂ ਕਮੇਟੀਆਂ ਨੂੰ ਕਰਦੇ ਹਾਂ, ਸੂਝਵਾਨ ਲੋਕਾਂ ਨੂੰ ਕਰਦੇ ਹਾਂ, ਜਿਹੜੇ ਆਪਦੇ ਪਿੰਡ ਦਾ ਸਹੀ ਅਰਥਾਂ ਦੇ ਵਿੱਚ ਫਿਕਰ ਕਰਦੇ ਆ, ਜਿਹੜੇ ਆਪਦੇ ਪਿੰਡ ਨੂੰ ਨਵੀਆਂ ਲੀਹਾਂ ਦੇ ਉੱਤੇ ਲੈ ਕੇ ਜਾ ਰਹੇ ਆ, ਜਿਹੜੇ ਪਿੰਡ ਦਾ ਮੂੰਹ ਮੱਥਾ ਸਵਾਰ ਰਹੇ।
ਸਹੀ ਹੈ। ਹੂੰ
ਸੱਚੀ ਮੁੱਚੀ ਬਹੁਤ ਚੰਗੇ ਲੋਕ ਆ, ਕਿਉਂਕਿ ਪਿੰਡਾਂ ਦੇ ਵਿੱਚ ਰੱਬ ਵਸਦਾ ਤੇ ਰੱਬ ਗੰਦੀ ਥਾਂ ਦੇ ਉੱਤੇ ਤਾਂ ਆਊਗਾ ਨਹੀਂ, ਇਹ ਤਾਂ ਗੱਲ ਪੱਕੀ ਆ।
ਸਹੀ
ਜੇਕਰ ਅਸੀਂ ਥਾਂ ਨੂੰ ਸਵਾਰ ਕੇ, ਪਿੰਡ ਨੂੰ ਲਿਸ਼ਕਾ ਕੇ, ਪਿੰਡ ਨੂੰ ਸੋਹਣਾ ਬਣਾ ਕੇ ਰੱਖਾਂਗੇ ਤੇ ਕੱਲਾ ਕੱਲਾ ਬੰਦਾ ਪਿੰਡ ਨੂੰ ਸੋਹਣਾ ਬਣਾਉਣ 'ਚ ਯੋਗਦਾਨ ਪਾਊਗਾ ਤੇ ਰੱਬ ਵੀ ਭਾਈ ਤਾਂ ਹੀ ਉੱਥੇ ਵਸੂਗਾ, ਹੋਰ ਕੂੜੇ ਦੇ ਢੇਰਾਂ ਦੇ ਉੱਤੇ ਥੋੜੀ ਉਹਨੇ ਵਸਣਾ। ਪਰ ਜਿਹੜੀ ਗੱਲ ਮੈਂ ਕਰਨ ਲੱਗਾ ਸੀਗਾ ਕੋਟ ਸੰਗਰ ਪਿੰਡ ਦੀ, ਇਸ ਪਿੰਡ ਦੀ ਪੰਚਾਇਤ ਦੇ ਵੱਲੋਂ ਮਤਾ ਪਾਇਆ ਗਿਆ ਤੇ ਉਹਦੇ ਕਰਕੇ ਮੇਰੇ ਮਨ ਦੇ ਵਿੱਚ ਸਵਾਲ ਆਏ ਆ। ਸਵਾਲ ਇਹ ਆਏ ਆ ਕਿ ਮਸੀਹ ਭਾਈਚਾਰੇ ਦੇ ਨਾਲ ਜਿਹੜਾ ਇਸ ਵੇਲੇ ਸਾਡਾ ਇੱਟ ਖੜਿੱਕਾ ਚੱਲਦਾ, ਉਹ ਆਉਂਦੇ ਸਮੇਂ ਦੇ ਵਿੱਚ ਕਿਹੜੇ ਪਾਸੇ ਨੂੰ ਮੋੜ ਕੱਟੂਗਾ? ਇਸ ਪਿੰਡ ਦੀ ਪੰਚਾਇਤ ਦੇ ਵੱਲੋਂ ਮਤਾ ਪਾਸ ਕੀਤਾ ਗਿਆ, ਉਹਦੇ ਵਿੱਚ ਇਹ ਗੱਲ ਕਹੀ ਗਈ ਆ ਕਿ ਮਸੀਹ ਭਾਈਚਾਰੇ ਦੇ ਲੋਕ ਜਿਹੜੇ ਪਿੰਡ ਦੇ ਵਿੱਚ ਵਸਦੇ ਆ, ਇਹਨਾਂ ਦੇ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਜਾਣ ਦਿੱਤਾ ਜਾਊਗਾ, ਕੋਈ ਨਹੀਂ ਲੈ ਕੇ ਜਾਊਗਾ।
ਹੂੰ ਹੂੰ
ਇਹਨਾਂ ਦੇ ਘਰ ਦੇ ਵਿੱਚ ਕਿਸੇ ਵੀ ਖੁਸ਼ੀ ਗਮੀ ਦੇ ਮੌਕੇ ਦੇ ਉੱਤੇ ਗ੍ਰੰਥੀ ਸਿੰਘ ਅਰਦਾਸ ਕਰਨ ਵਾਸਤੇ ਨਹੀਂ ਜਾਊਗਾ। ਇਹਨਾਂ ਨੂੰ ਪਿੰਡ ਦੇ ਵਿੱਚ ਸ਼ੋਭਾ ਯਾਤਰਾ ਨਹੀਂ ਕੱਢਣ ਦਿੱਤੀ ਜਾਊਗੀ।
ਹੂੰ
ਇਹ ਪ੍ਰਚਾਰ ਜਦੋਂ ਵੀ ਇਹਨਾਂ ਦਾ ਕੋਈ ਧਾਰਮਿਕ ਸਮਾਗਮ ਹੁੰਦਾ, ਆਪਣੇ ਘਰਾਂ ਦੀਆਂ ਕੰਧਾਂ ਦੇ ਉੱਤੇ ਪੋਸਟਰ ਲਾਹੇ ਕਰ ਸਕਦੇ, ਉਦਾਂ ਨਹੀਂ। ਤੇ ਜੇਕਰ ਮਸੀਹ ਭਾਈਚਾਰੇ ਦਾ ਕੋਈ ਵੀ ਵਿਅਕਤੀ ਤੁਰ ਜਾਂਦਾ, ਕੋਈ ਭੈਣ ਵੀਰ ਦੁਨੀਆ ਤੋਂ ਕੂਚ ਕਰ ਜਾਂਦਾ, ਉਹਨਾਂ ਨੂੰ ਪਿੰਡ ਦੇ ਸ਼ਮਸ਼ਾਨ ਘਾਟ ਦੇ ਵਿੱਚ ਸੰਸਕਾਰ ਤਾਂ ਕੀਤਾ ਜਾ ਸਕਦਾ, ਪਰ ਦਫਨਾਉਣ ਦਾ ਮੌਕਾ ਨਹੀਂ ਦਿੱਤਾ ਜਾ ਸਕਦਾ, ਦਫਨਾਇਆ ਨਹੀਂ ਜਾਊਗਾ। ਸਵਾਲ ਇਹ ਪੈਦਾ ਹੁੰਦਾ ਵੀ ਇਹ ਫੈਸਲੇ ਸਹੀ ਹਨ, ਮਤੇ ਗਲਤ ਹਨ ਜਾਂ ਕਿਵੇਂ ਆ? ਮੀਡੀਆ ਦੇ ਵਿੱਚ ਖਬਰਾਂ ਬਣ ਗਈਆਂ, ਚਾਰ ਦਿਨ ਦੀਆਂ ਖਬਰਾਂ, ਉਸ ਤੋਂ ਬਾਅਦ ਗੱਲ ਖਤਮ ਹੋ ਜਾਣੀ ਹੈ, ਫਿਰ ਕੋਈ ਹੋਰ ਖਬਰ ਆ ਜਾਊਗੀ। ਪਰ ਇਹ ਸਾਰਾ ਕੁਝ ਕਿਉਂ ਪੈਦਾ ਹੋਇਆ?
ਹੂੰ
ਮੈਂ ਇਸ ਗੱਲ ਦੇ ਪੱਖ ਦੇ ਵਿੱਚ ਨਹੀਂ ਕਿ ਭਾਈ ਉਹਨਾਂ ਦੇ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਜਿਹੜਾ ਨਾ ਜਾਵੇ, ਉਹਨਾਂ ਦੇ ਘਰ ਦੇ ਵਿੱਚ ਕੋਈ ਗ੍ਰੰਥੀ ਸਿੰਘ ਨਾ ਜਾਵੇ। ਮੈਂ ਇਸ ਗੱਲ ਦੇ ਨਿੱਜੀ ਤੌਰ ਤੇ ਪੱਖ ਦੇ ਵਿੱਚ ਨਹੀਂ।
ਹੂੰ ਹੂੰ
ਧਰਮ ਸਾਰੇ ਹੀ ਚੰਗੇ ਆ, ਸਾਰੇ ਹੀ ਧਰਮ ਸਤਿਕਾਰ ਸਿਖਾਉਂਦੇ ਆ, ਸਾਰੇ ਹੀ ਧਰਮ ਨਫ਼ਰਤ ਖਤਮ ਕਰਨ ਦੀ ਗੱਲ ਕਹਿੰਦੇ ਆ, ਕੋਈ ਵੀ ਧਰਮ ਵੰਡੀਆਂ ਦੀ ਗੱਲ ਨਹੀਂ ਕਰਦਾ। ਤੇ ਸਾਡਾ ਸਿੱਖ ਧਰਮ ਤਾਂ ਖਾਸ ਤੌਰ ਦੇ ਉੱਤੇ ਇਹਨਾਂ ਗੱਲਾਂ ਦੇ ਉੱਤੇ ਪਹਿਰਾ ਦੇਣ ਵਾਸਤੇ ਕਹਿੰਦਾ। ਪਰ ਜਿਹੜਾ ਮਸੀਹ ਭਾਈਚਾਰਾ, ਜਿਹੜਾ ਈਸਾਈ ਭਾਈਚਾਰਾ, ਇਹ ਵੱਖ-ਵੱਖ ਥਾਵਾਂ ਦੇ ਉੱਤੇ ਪਿੰਡਾਂ ਦੇ ਵਿੱਚ ਕਿਉਂ ਇੰਨੀ ਵੱਡੀ ਗਿਣਤੀ ਦੇ ਵਿੱਚ ਆਇਆ, ਜਾਂ ਲੋਕ ਈਸਾਈ ਭਾਈਚਾਰੇ ਦੇ ਵੱਲ ਕਿਉਂ ਜਾ ਰਹੇ ਆ, ਪਿੰਡ-ਪਿੰਡ ਦੇ ਵਿੱਚ ਚਰਚ ਕਿਉਂ ਬਣ ਰਹੀ ਹੈ, ਇਹ ਇੱਕ ਬਹੁਤ ਵੱਡਾ ਸਵਾਲ ਆ। ਮੇਰੀ ਨਿੱਜੀ ਤੌਰ ਤੇ ਬੇਨਤੀ, ਤੁਸੀਂ ਮੇਰੇ ਨਾਲ ਅਸਹਿਮਤ ਵੀ ਹੋ ਸਕਦੇ ਹੋ ਕਿਉਂਕਿ ਤੁਸੀਂ ਕਹੋਗੇ ਵੀ ਤੂੰ ਕੌਣ, ਪਰ ਇਸ ਤਰੀਕੇ ਦੇ ਨਾਲ ਦਬਾਇਆ ਕੋਈ ਮਸਲੇ ਦਾ ਹੱਲ ਨਹੀਂ ਹੁੰਦਾ।
ਆ
ਧਰਮ ਇੱਕ ਨਿੱਜੀ ਵਿਸ਼ਾ ਤੇ ਕੋਈ ਵੀ ਬੰਦਾ ਕਿਸੇ ਵੀ ਧਰਮ ਦੇ ਵੱਲ ਜਾ ਸਕਦਾ, ਇਹ ਉਹਦੀ ਸ਼ਖਸੀ ਆਜ਼ਾਦੀ ਆ। ਈਸਾਈ ਭਾਈਚਾਰੇ ਵਾਲਾ ਸਿੱਖ ਧਰਮ 'ਚ ਵੀ ਆ ਸਕਦਾ, ਸਿੱਖ ਧਰਮ ਵਾਲਾ ਹਿੰਦੂ ਧਰਮ 'ਚ ਵੀ ਜਾ ਸਕਦਾ। ਇੰਨਾ ਕੁ ਆਪਾਂ ਨੂੰ ਦਿਮਾਗ ਦਾ ਬੂਹਾ ਖੁੱਲ੍ਹਾ ਰੱਖਣਾ ਪਊਗਾ।
ਸਹੀ ਆ।
ਪਰ ਸਾਡੇ ਪਿੰਡ-ਪਿੰਡ ਦੇ ਵਿੱਚ ਕਈ ਕਈ ਦਰਜਨ ਵੀ ਕਈ ਥਾਵਾਂ ਤੇ ਗੁਰੂ ਘਰ ਆ, ਫਿਰ ਵੀ ਚਰਚ ਦੀ ਲੋੜ ਕਿਉਂ ਪਈ ਆ, ਕਾਰਨ ਕੀ ਆ?
ਹੂੰ ਹੂੰ
ਇੱਕ ਤਾਂ ਆਪਾਂ ਇਹਦਾ ਕਾਰਨ ਮੰਨਦੇ ਵੀ ਭਾਈ ਉਹ ਲਾਲਚ ਦੇ ਦਿੰਦੇ, ਚਲੋ ਆਪਾਂ ਇਹ ਵੀ ਇੱਕ ਹੱਦ ਤੱਕ ਮੰਨ ਲਿਆ।
ਕਾਰਨ ਕੀ ਆ?
ਕੁਝ ਕੁ ਲੋਕ ਇਹ ਗੱਲ ਕਹਿੰਦੇ ਆ, ਇਹਨਾਂ ਦੇ ਜਿਹੜੇ ਧਾਰਮਿਕ ਸਮਾਗਮ ਹੁੰਦੇ ਆ, ਕਈ ਥਾਵਾਂ ਦੇ ਉੱਤੇ ਅੰਧ ਵਿਸ਼ਵਾਸ ਦੀ ਗੱਲ ਵੀ ਕੀਤੀ ਜਾਂਦੀ ਹੈ। ਮੈਂ ਬਿਲਕੁਲ ਇਹਨੂੰ ਗਲਤ ਮੰਨਦਾ ਵੀ ਭਾਈ ਇਉਂ ਇਲਾਜ ਨਹੀਂ ਹੁੰਦੇ ਤੇ ਇਸ ਤਰੀਕੇ ਦੇ ਨਾਲ ਧੱਫੇ ਨਹੀਂ ਵੱਜਦੇ, ਇਹਦੇ ਨਾਲ ਮੈਂ ਸਹਿਮਤ ਨਹੀਂ ਹੈਗਾ, ਇਹ ਅੰਧ ਵਿਸ਼ਵਾਸ ਮੰਨਦਾ।
ਹੂੰ
ਪਰ ਉਹ ਪਿੰਡ-ਪਿੰਡ ਦੇ ਵਿੱਚ ਚਰਚ ਕਿਉਂ ਖੁੱਲ ਗਈ?
ਸਹੀ ਹੈ।
ਇਹਦਾ ਇੱਕ ਕਾਰਨ ਇਹ ਆ ਕਿ ਗੁਰੂ ਨਾਨਕ ਸਾਹਿਬ ਦੇ ਫਲਸਫੇ ਦੇ ਮੁਤਾਬਕ ਅਸੀਂ ਸਿੱਖ ਚੱਲੇ ਹੀ ਨਹੀਂ।
ਚੱਲੇ ਨਹੀਂ।
ਗੁਰੂ ਨਾਨਕ ਸਾਹਿਬ ਨੇ ਸਾਨੂੰ ਬਰਾਬਰਤਾ ਦੀ ਗੱਲ ਕਹੀ, ਸਾਰੇ ਧਰਮਾਂ ਦਾ ਸਤਿਕਾਰ ਕਰਨ ਦੀ ਗੱਲ ਕਹੀ। ਅੱਜ ਗੁਰੂ ਘਰਾਂ ਦੀਆਂ ਕਮੇਟੀਆਂ ਜਿਨ੍ਹਾਂ ਦੇ ਵਿੱਚ ਦਲਿਤ ਭਾਈਚਾਰੇ ਨੂੰ ਬਣਦਾ ਮਾਣ ਸਨਮਾਨ ਦਿੱਤਾ ਗਿਆ, ਤੁਸੀਂ ਕਦੇ ਸੋਚ ਕੇ ਦੇਖਿਓ ਵੀ ਇਉਂ ਤਾਂ ਨਹੀਂ ਲੱਗਦਾ ਵੀ ਇਕੱਲਾ ਸਿੱਖ ਧਰਮ ਜੱਟਾਂ ਦਾ ਧਰਮ ਹੀ ਬਣੀ ਜਾਂਦਾ।
ਹੂੰ ਸਹੀ ਹੈ।
ਆ ਜੀ ਦੇਖੋ ਜੀ, ਆਹ ਰਾਮਗੜੀਆਂ ਦਾ ਗੁਰਦੁਆਰਾ, ਆਹ ਹੈਗਾ ਜੀ ਮਜਬੀ ਸਿੱਖਾਂ ਦਾ ਗੁਰਦੁਆਰਾ। ਅਸੀਂ ਸਿੱਖਾਂ ਦੇ ਵਿੱਚ ਕਿੰਨੀਆਂ ਵੰਡੀਆਂ ਪਾਈਆਂ।
ਸਹੀ ਆ।
ਮੈਨੂੰ ਨਿੱਜੀ ਤੌਰ ਤੇ ਲੱਗਦਾ ਵੀ ਅਸੀਂ ਉਹਨਾਂ ਦੀ ਉਸ ਤਰੀਕੇ ਨਾਲ ਬਾਂਹ ਫੜੀ ਹੀ ਨਹੀਂ, ਅਸੀਂ ਦਲਿਤ ਭਾਈਚਾਰੇ ਨੂੰ ਓਨਾ ਸਨਮਾਨ ਦੇ ਹੀ ਨਹੀਂ ਸਕੇ ਵੀ ਉਹ ਸਾਡੇ ਨਾਲ ਹੀ ਜੁੜੇ ਰਹਿਣ, ਤੇ ਜਿੱਥੋਂ ਉਹਨਾਂ ਨੂੰ ਕੋਈ ਆਸ ਦੀ ਕਿਰਨ ਨਹੀਂ ਸੀ ਉਧਰ ਨੂੰ ਤੁਰ ਪਏ।
ਹਾਂ ਹਾਂ ਤੁਰ ਪਏ, ਸਹੀ ਸਹੀ ਹੈ, ਸਹੀ ਹੈ।
ਪ੍ਰੈਕਟੀਕਲ ਗੱਲ ਦੇ ਮੁਤਾਬਕ ਉਹ ਤੁਰ ਪਏ। ਜਜ਼ਬਾਤੀ ਤੌਰ ਤੇ ਤਾਂ ਆਪਾਂ ਇਹ ਗੱਲ ਕਹਿੰਦੇ ਆ ਵੀ ਨਹੀਂ, ਅਡੋਲ ਰਹਿਣਾ ਚਾਹੀਦਾ।
ਹੂੰ
ਮੈਂ ਵੀ ਕਹਿਣਾ, ਮੈਂ ਨਹੀਂ ਕਿਸੇ ਹੋਰ ਥਾਂ ਤੇ ਜਾਂਦਾ, ਪਰ ਬੰਦੇ ਦੇ ਮਨ ਦੀ ਮੌਜ ਵੀ ਆ ਤੇ ਬੰਦੇ ਦੀ ਲੋੜ ਦੀ ਗੱਲ ਵੀ ਆ। ਸ਼ਾਇਦ ਇਹਦੇ ਪਿੱਛੇ ਕਾਰਨ ਇਹ ਤਾਂ ਨਹੀਂ ਕਿ ਅਸੀਂ ਬਣਦਾ ਮਾਨ ਸਨਮਾਨ ਨਹੀਂ ਦਿੱਤਾ, ਉੱਥੇ ਉਹਨਾਂ ਨੂੰ ਸਨਮਾਨ ਮਿਲਣ ਲੱਗ ਪਿਆ। ਇਹਦੇ ਪਿੱਛੇ ਕਾਰਨ ਇਹ ਤਾਂ ਨਹੀਂ ਕਿ ਅਸੀਂ ਕਦੇ ਲੋੜ ਦੀ ਪੂਰਤੀ ਨਹੀਂ ਕੀਤੀ, ਅਸੀਂ ਟੋਚਨਾਂ ਵਾਲੇ ਮੁਕਾਬਲੇ ਕਰਾਉਂਦੇ ਰਹੇ, ਅਸੀਂ ਫਾਲਤੂ ਖਰਚੇ ਕਰਦੇ ਰਹੇ ਤੇ ਉਹਨਾਂ ਨੇ ਇਹਨਾਂ ਦੀ ਲੋੜ ਨੂੰ ਮਹਿਸੂਸ ਕਰਕੇ ਇਹਨਾਂ ਦੀ ਲੋੜ ਪੂਰੀ ਕਰਨੀ ਸ਼ੁਰੂ ਕਰਤੀ। ਇਹਦੇ ਪਿੱਛੇ ਤਾਂ ਨਹੀਂ ਕਾਰਨ। ਮੈਨੂੰ ਪਿਛਲੇ ਦਿਨੀ ਇੱਕ ਪਿੰਡ ਦੇ ਵੀਰ ਨੇ ਫੋਨ ਕੀਤਾ, ਸਤਿਕਾਰਯੋਗ ਵੀਰ ਆ ਮੇਰਾ ਉਹ, ਮਾਲਵੇ ਦੇ ਵਿੱਚ ਬਠਿੰਡਾ ਜ਼ਿਲ੍ਹੇ ਦਾ।
ਹੂੰ
ਉਹ ਕਹਿੰਦਾ ਬਾਈ ਜੀ ਸਾਡੇ ਪਿੰਡ ਦੇ ਵਿੱਚ ਨਾ ਚਾਰ ਪਰਿਵਾਰ ਆ ਜਿਹੜੇ ਉਹ ਮਸੀਹ ਭਾਈਚਾਰੇ ਨਾਲ ਜੁੜ ਗਏ ਆ।
ਹੂੰ
ਮੈਂ ਕਿਹਾ ਕਿਉਂ? ਕਹਿੰਦਾ ਜੀ ਉਹਨਾਂ ਦੇ ਘਰੇ ਰੋਟੀ ਨਹੀਂ ਸੀ ਪੱਕਦੀ ਤੇ ਇਧਰਲੇ ਪਾਸੇ ਉਹਨਾਂ ਨੂੰ ਮਿਲਣ ਲੱਗ ਪਈ ਆ। ਮੈਂ ਕਿਹਾ ਜੀ ਲੰਗਰ ਤਾਂ ਉਧਰ ਵੀ ਮਿਲਦਾ।
ਹੂੰ
ਉਹ ਕਹਿੰਦੇ ਜੀ ਲੰਗਰ ਦਾ ਬਹੁਤ ਸਤਿਕਾਰ ਕਰਦੇ, ਪਰ ਉਦਾਂ ਜ਼ਿੰਦਗੀ ਦੀਆਂ ਲੋੜਾਂ, ਸਮਾਜਿਕ ਤੌਰ ਦੇ ਉੱਤੇ ਮਾਣ ਸਨਮਾਨ, ਇਹ ਕਹਿੰਦੇ ਜੀ ਅਸੀਂ ਵੱਧ ਮਿਲਦਾ ਸਾਨੂੰ ਹੁਣ।
ਸਹੀ ਹੈ,
ਹੋ ਸਕਦਾ ਭਾਈ ਉਹਨਾਂ ਦੀ ਗੱਲ ਸਹੀ ਵੀ ਹੋਵੇ। ਸੋ ਜੇ ਅੱਜ ਭਾਈ ਪਿੰਡ ਪਿੰਡ ਦੇ ਵਿੱਚ ਚਰਚ ਬਣ ਰਹੀ ਆ, ਇਹਦੇ ਕਾਰਨ ਲੱਭਣੇ ਪੈਣਗੇ। ਉਹ ਪ੍ਰਚਾਰ ਕਿਵੇਂ ਕਰ ਰਹੇ ਆ ਆਪਣੇ ਧਰਮ ਦਾ, ਇਹ ਗੱਲ ਸੋਚਣੀ ਪਊਗੀ। ਆਪਾਂ ਰੋਕ ਨਹੀਂ ਸਕਦੇ।
ਸੋਚਣੀ ਪਊਗੀ।
ਉਹ ਘਰ ਘਰ ਦੇ ਵਿੱਚ ਜਾ ਰਹੇ ਆਪਣਾ ਲਿਟਰੇਚਰ ਲੈ ਕੇ, ਗਲੀਆਂ ਚੌਂਕਾਂ ਮੋੜਾਂ ਦੇ ਉੱਤੇ ਮੁਫਤ ਦੇ ਵਿੱਚ ਆਪਣਾ ਲਿਟਰੇਚਰ, ਆਪਣਾ ਸਾਹਿਤ ਵੰਡ ਰਹੇ ਆ, ਤੇ ਅਸੀਂ ਸਿੱਖ ਧਰਮ ਵਾਲੇ ਕੀ ਕਰ ਰਹੇ ਆ?
ਹੂੰ ਇੱਥੇ ਇੱਥੇ ਮੈਂ ਨਾ ਇੱਕ ਗੱਲ ਕਹੂੰਗਾ, ਸਾਡੇ ਤਾਂ ਮਤਲਬ ਨਾ ਜਿੱਦਾਂ ਮੈਂ ਪਿੱਛੇ ਜੇ ਇੱਕ ਵੀਡੀਓ ਵੇਖਿਆ ਸੀਗਾ, ਉਹ ਨੈਣਾ ਦੇਵੀ ਦੇ ਜਾ ਰਹੇ ਸੀਗੇ, ਕੌਣ ਸੀ ਪਤਾ ਨਹੀਂ, ਤੇ ਨਾਲ ਉਹਨਾਂ ਨੇ ਨਿਸ਼ਾਨ ਸਾਹਿਬ ਲਾਇਆ ਸੀ, ਇੱਕ ਪਾਸੇ ਨੈਣਾ ਦੇਵੀ ਦਾ ਮਤਲਬ ਝੰਡਾ ਲਾਇਆ ਹੋਇਆ ਸੀਗਾ। ਤੇ ਮੈਨੂੰ ਤਾਂ ਉਹ 'ਚ ਬੇਅਦਬੀ ਵਾਲੀ ਕੋਈ ਗੱਲ ਨਹੀਂ ਲੱਗੀ ਕਿ ਉਹਨਾਂ ਨੇ ਉਹਨੂੰ ਵੀ ਸਤਿਕਾਰ ਕੀਤਾ ਤੇ ਉਹਦਾ ਵੀ ਸਤਿਕਾਰ ਕੀਤਾ, ਮੈਨੂੰ ਤਾਂ ਐਵੇਂ ਲੱਗਾ। ਤੇ ਲੇਕਿਨ ਉੱਥੇ ਕੁਛ ਭਰਾ ਕਹੀ ਜਾਂਦੇ ਆ ਤੁਸੀਂ ਬੇਅਦਬੀ ਕਰਤੀ, ਬੇਅਦਬੀ ਕਰਤੀ। ਦੇਖੋ ਜੀ ਗੱਲ ਹੈਗੀ ਐਦਾਂ, tehna ਸਾਹਿਬ ਦੀ ਵੀ ਗੱਲ ਸਹੀ ਆ ਵੀ ਉਹ ਕਿਤਾਬਾਂ ਜੋ ਵੀ ਹੈ ਨਾ ਹੈਗੀਆਂ ਈਸਾਈਅਤ ਦੇ ਬਰਾ ਦੀਆਂ ਲਿਖੀਆਂ ਹੋਈਆਂ, ਉਹ ਫ੍ਰੀ 'ਚ ਦੇ ਰਹੇ ਆ, ਫਿਰ ਉਹ ਕੋਈ ਐਦਾਂ ਦਾ ਮਤਲਬ ਰੌਲਾ ਨਹੀਂ ਗਾ। ਹੁਣ ਦੇਖੋ ਜੀ ਗੱਲ ਇਸ ਤਰ੍ਹਾਂ ਆ ਵੀ ਲਾ ਲਓ ਮੈਂ ਹੀ ਗੁਟਕਾ ਸਾਹਿਬ ਆ ਮੇਰੇ ਕੋਲੇ, ਜੇ ਮੈਂ ਇੱਥੇ ਰੱਖਤਾ ਕਿਸੇ ਨੇ ਦੇਖ ਲਿਆ ਹਨਾ, ਵੀ ਮੈਂ ਸੋਚਦਾ ਵੀ ਚਲੋ ਵੀ ਗੁਰਬਾਣੀ ਬੰਦਾ ਪੜ੍ਹ ਲੈਂਦਾ ਗੱਡੀ 'ਚ ਬਹਿ ਕੇ, ਹੈਂ, ਤੇ ਮੈਂ ਰੱਖਤਾ ਐਵੇਂ ਇੱਥੇ ਰੱਖਤਾ ਹਨਾ ਰੁਮਾਲ ਦੇ ਵਿੱਚ ਜਾਂ ਕਿਵੇਂ ਵੀ ਲਪੇਟ ਕੇ ਰੱਖਤਾ, ਤੇ ਕਿਸੇ ਨੇ ਵੇਖ ਲਿਆ ਕਹਿਣਾ ਜੀ ਇਹ ਤਾਂ ਬੇਅਦਬੀ ਆ ਹਨਾ। ਲੋਕ ਇਹਨਾਂ ਗੱਲਾਂ ਤੋਂ ਬਹੁਤ ਡਰਦੇ ਆ। ਕੋਈ ਜਿੱਦਾਂ ਇੱਕ ਫਿਲਮ ਆਈ ਸੀ ਚਾਰ ਸਾਹਿਬਜ਼ਾਦੇ ਹਨਾ, ਉੱਥੇ ਵੀ ਰੌਲਾ ਪਿਆ ਸੀਗਾ। ਕੋਈ ਫਿਲਮ ਨਹੀਂ, ਕੋਈ ਸੀਰੀਅਲ ਨਹੀਂ, ਕੋਈ ਕਾਰਟੂਨ ਨਹੀਂ, ਬੱਚੇ ਜਿਹੜਾ ਵੇਖਦੇ ਆ ਨਾ ਉਹੀ ਉਹੀ ਮੰਗਦੇ ਆ। ਆ ਜੀ ਲਿਆਓ ਸ਼ਿਵ ਜੀ ਦੀ ਮੂਰਤੀ ਲਿਆਓ, ਆ ਮਾਤਾ ਦੀ ਫੋਟੋ ਲਿਆਓ। ਦੇਖੋ ਜੀ ਗੱਲ ਤਾਂ ਹੈਗੀ ਆ ਬਰਾਬਰ tehna ਸਾਹਿਬ ਦੀ ਵੀ ਸੁਧਰਨਾ ਤਾਂ ਸਾਨੂੰ ਪੈਣਾ ਕੁਛ ਨਾ ਕੁਛ, ਜਿਹੜਾ ਇੰਨਾ ਕੜਾ ਮਤਲਬ ਕਿ ਕੀਤਾ ਹੋਇਆ ਨਾ ਸਿਸਟਮ, ਇਹਨੂੰ ਕੁਛ ਨਾ ਕੁਛ ਲੂਜ਼ ਕਰਨਾ ਪੈਣਾ ਆ। ਹਰ ਬੰਦਾ ਡਰਦਾ। ਮੈਂ ਇੱਕ ਵਾਰ ਪੰਜਾਬ 'ਚ ਗਿਆ ਸੀਗਾ ਤੇ ਮੈਂ ਇਹਦਾ ਬੱਸ ਸਟੈਂਡ ਤੇ ਖੜਾ ਸੀ, ਇਸੇ ਤਰ੍ਹਾਂ ਮੈਂ ਗੋਲ ਪਰਨਾ ਬੰਨਿਆ ਹੋਇਆ ਸੀਗਾ। ਮੈਂ ਆਪਦੀ ਹਕੀਕਤ ਦੱਸ ਰਿਹਾ। ਮੈਂ ਸਾਡਾ ਹੁਸ਼ਿਆਰਪੁਰ ਦੇ ਵਿੱਚ ਚਾਲਾਂ ਪਿੰਡ ਆ, ਉੱਥੇ ਗਿਆ ਸੀ ਮੈਂ। ਮੈਂ ਕਿਹਾ ਚਲੋ ਵੱਡੇ ਰਹਿੰਦੇ ਆ ਉੱਥੇ, ਮਿਲ ਕੇ ਆਈਏ ਉਹਨਾਂ ਨੂੰ। ਚਲਾ ਗਿਆ ਮੈਂ ਤੇ ਮੈਂ ਬੱਸ ਸਟੈਂਡ ਤੇ ਖੜਾ ਤੇ ਹੁਣ ਤਾਂ ਥੋੜ੍ਹੀ ਜਿਹੀ ਦਾੜ੍ਹੀ ਹੈਗੀ ਆ ਤੇ ਉਦੋਂ ਮਤਲਬ ਥੋੜ੍ਹੀ ਮਾੜੀ ਮਾੜੀ ਸੀਗੀ। ਤੇ ਇੱਕ ਭਰਾ ਆਇਆ ਉੱਥੇ, ਮੈਨੂੰ ਕਹਿੰਦਾ ਕਿਹੜਾ ਪਿੰਡ ਆ? ਮੈਂ ਕਿਹਾ ਜੀ ਆਹੀ ਪਿੰਡ ਆ। ਕਹਿੰਦਾ ਇਸ ਪਿੰਡ 'ਚ ਤੈਨੂੰ ਮੈਂ ਪਹਿਲਾਂ ਨਹੀਂ ਵੇਖਿਆ। ਮੈਂ ਕਿਹਾ ਜੀ ਗੱਲ ਸੁਣ ਕੇ ਜਾਇਓ, ਗੱਲ ਆਪਾਂ tehna ਸਾਹਿਬ ਦੀ ਸੁਣਨੀ। ਮੈਂ ਮੈਨੂੰ ਕਹਿੰਦਾ ਮੈਂ ਤੈਨੂੰ ਪਹਿਲਾਂ ਨਹੀਂ ਵੇਖਿਆ। ਮੈਂ ਕਿਹਾ ਜੀ ਅਸਲ ਦੇ ਵਿੱਚ ਅਸੀਂ ਪਹਿਲਾਂ ਇੱਥੇ ਰਹਿੰਦੇ ਹੁੰਦੇ ਸੀਗੇ, ਹੁਣ ਅਸੀਂ ਰਾਜਸਥਾਨ ਚਲੇ ਗਏ ਹਾਂ। ਮੈਨੂੰ ਕਹਿੰਦਾ ਪਰਨਾ ਕਿਵੇਂ ਬੰਨਿਆ ਤੈਂ? ਮੈਂ ਕਿਹਾ ਜੀ ਕੀ ਗੱਲ, ਠੀਕ ਨਹੀਂ ਗਾ? ਕਹਿੰਦਾ ਤੈਨੂੰ ਪਤਾ ਇਹ ਕੌਣ ਬੰਨ੍ਹਦਾ ਸੀ? ਮੈਂ ਕਿਹਾ ਜੀ ਨਹੀਂ, ਤੇ ਦੱਸੋ ਕੀ ਪ੍ਰੋਬਲਮ ਆ? ਕਹਿੰਦਾ ਤੈਨੂੰ ਪਤਾ ਇਹ ਭਿੰਡਰਾਂ ਵਾਲੇ ਬੰਨ੍ਹਦੇ ਹੁੰਦੇ ਸੀ ਸੰਤ। ਮੈਂ ਕਿਹਾ ਜੀ ਜੇ ਮੈਂ ਇੱਦਾਂ ਬੰਨ੍ਹ ਲਿਆ ਫਿਰ ਕੀ ਆ? ਕਹਿੰਦਾ ਮੂੰਹ ਤੇ ਤੇਰੀ ਦਾੜ੍ਹੀ ਨਹੀਂ ਗੀ ਤੇ ਤੂੰ ਭਿੰਡਰਾਂ ਵਾਲੇ ਦੀ ਸਟਾਈਲ 'ਚ ਤੂੰ ਪਰਨਾ ਬੰਨੀ ਫਿਰਦਾ। ਦੇਖੋ ਮੈਂ ਉਸੇ ਟਾਈਮ ਮੈਂ ਕਿਹਾ ਜੀ ਲਓ ਜੀ ਮੈਂ ਲਾਹ ਦਿੰਦਾ, ਹੋਰ ਦੱਸੋ। ਮੈਂ ਲਾਹ ਤਾ। ਜੇ ਅਸੀਂ ਇੱਦਾਂ ਦੀਆਂ ਚੀਜ਼ਾਂ ਨੂੰ ਲੈ ਕੇ ਇੱਦਾਂ ਦੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਇਹ ਚੀਜ਼ਾਂ ਕਰਾਂਗੇ ਤਾਂ ਕੌਣ ਆਊਗਾ ਸਾਡੇ ਨਾਲ, ਕੌਣ ਰਲੂਗਾ ਦੱਸੋ? ਕੋਈ ਜਵਾਬ ਨਹੀਂਗਾ। ਜਵਾਬ ਦੇਣ ਦੀ ਬਜਾਏ ਗਾਲਾਂ ਲਿਖੋ, ਕਮੈਂਟਾਂ 'ਚ ਜਾ ਕੇ ਗਾਲਾਂ ਲਿਖਣ ਲੱਗ ਪੈਂਦੇ ਹਾਂ ਅਸੀਂ। ਇੰਨਾ ਕਾ ਜਵਾਬ ਦਿਓ, ਸਟੀਕ ਬਰਾਬਰ ਜਵਾਬ ਹੋਣਾ ਚਾਹੀਦਾ ਆ, ਬਰਾਬਰ ਇਸ ਗੱਲ ਦਾ ਬਰਾਬਰ ਜਵਾਬ ਹੋਣਾ ਚਾਹੀਦਾ ਵੀ ਪਰਨਾ ਬੰਨੇ ਤੋਂ ਮਤਲਬ ਕੀ ਟੈਨਸ਼ਨ ਹੋ ਗਈ, ਕੀ ਪ੍ਰੋਬਲਮ ਖੜੀ ਹੋ ਗਈ। ਤੇ ਮੈਂ ਉਸ ਤੋਂ ਬਾਅਦ 'ਚ ਮੈਂ ਪੰਜਾਬ 'ਚ ਪਰਨਾ ਹੀ ਬੰਨਿਆ। ਮੈਂ ਘਰ ਜਾ ਕੇ ਦੱਸਿਆ ਉੱਥੇ ਉਹਨਾਂ ਨੂੰ, ਉਹ ਕਹਿ ਮੈਂ ਕਹਿੰਦੇ ਕੋਈ ਨਹੀਂ, ਕੋਈ ਕੋਈ ਬੰਦੇ ਹੁੰਦੇ। ਮੈਂ ਕਿਹਾ ਭਰਾਵਾ ਹੱਥ ਜੋੜੇ, ਮੈਂ ਨਹੀਂ ਬੰਨ੍ਹਦਾ ਗਾ ਐਵੇਂ। ਤੇ ਹੁਣ ਦੱਸੋ ਇੱਥੇ ਵੀ ਬੰਨੀ ਫਿਰਦੇ ਅਸੀਂ, ਰਾਜਸਥਾਨ 'ਚ ਬੰਨੀ ਫਿਰ, ਕੋਈ ਨਹੀਂ ਕੋਈ ਨਹੀਂ ਕੁਛ ਵੀ ਕਹਿੰਦਾ। ਸੋ ਇਹ ਗੱਲਾਂ ਬਾਤਾਂ ਆ, ਸਾਨੂੰ ਮੁੜਨਾ ਪੈਣਾ, ਕੁਛ ਚੀਜ਼ਾਂ ਨੂੰ ਬਰਦਾਸ਼ਤ ਕਰਨਾ ਪੈਣਾ, ਠੀਕ ਆ ਜੀ। ਕੁਛ ਨਾ ਕੁਛ ਚੱਲਣਾ ਪੈਣਾ, ਕੁਛ ਨਾ ਕੁਛ ਤਾਂ ਕਰਨਾ ਪੈਣਾ, ਮੁੜਨਾ ਪੈਣਾ ਆਪਾਂ ਨੂੰ। ਬਾਕੀ ਆਪਾਂ ਗੱਲ tehna ਸਾਹਿਬ ਦੀ ਸੁਣ ਲੈਂਦੇ ਕੀ ਕਹਿੰਦੇ ਆ।
ਨੂੰ ਆਪਣੀ ਲਕੀਰ ਬਰਾਬਰ ਵੱਡੀ ਕਰਨੀ ਪਊਗੀ, ਉਹਨਾਂ ਦੀ ਮਿਟਾਉਣ ਦੀ ਕੋਸ਼ਿਸ਼ ਨਹੀਂ ਆਪਾਂ ਕਰ ਸਕਦੇ।
ਹੂੰ
ਕਿਉਂ ਡੱਕਿਆ ਨਹੀਂ ਜਾ ਸਕਣਾ? ਜਿੰਨਾ ਡੱਕੋਗੇ ਓਨਾ ਅੱਗੇ ਵਧਣਗੇ, ਜਿੰਨਾ ਡੱਕੋਗੇ ਓਨਾ ਸਪਰਿੰਗ ਆ ਜਿਹੜਾ ਉਹ ਤੜਦੇ ਨਾਲ ਉੱਠੂਗਾ। ਆਪਾਂ ਗੱਲ ਨੂੰ ਸਮਝ ਗਏ ਵੀ ਭਾਈ ਇੰਨੇ ਗੁਰੂ ਘਰ ਹੋਣ, ਸਾਡੇ ਕੋਲੇ ਇੰਨੇ ਪ੍ਰਚਾਰਕ ਹੋਣ, ਅਸੀਂ ਗੁਰੂ ਸਾਹਿਬ ਦੇ ਸਿਧਾਂਤਾਂ ਦੇ ਉੱਤੇ ਨਹੀਂ ਪਹਿਰਾ ਦੇ ਸਕੇ, ਜਾਂ ਵਿਚਲਾ ਕਾਰਨ ਕੀ ਆ ਜਿਹਦੇ ਕਰਕੇ ਇਹ ਅੱਜ ਇੰਨੀ ਵੱਡੀ ਗਿਣਤੀ ਵਿੱਚ ਚਰਚਾਂ ਬਣੀਆਂ।
ਹਾਂ ਹੂੰ
ਸਾਨੂੰ ਕੋਈ ਚਰਚ ਦੇ ਉੱਤੇ ਇਤਰਾਜ਼ ਨਹੀਂ ਹੈਗਾ, ਸਾਨੂੰ ਅੰਧ ਵਿਸ਼ਵਾਸ ਦੇ ਉੱਤੇ ਇਤਰਾਜ਼ ਹੈਗਾ।
ਹਾਂਜੀ ਹੂੰ
ਸਾਨੂੰ ਜਿਹੜੇ ਲੋਕ ਧਰਮ ਬਦਲਦੇ ਆ ਉਹਨਾਂ ਦੇ ਉੱਤੇ ਕੋਈ ਇਹ ਨਹੀਂ ਕਿ ਜਨੂਨੀ ਤੌਰ ਦੇ ਉੱਤੇ ਮੈਂ ਕਹਿੰਦਾ ਲੈ ਬਹੁਤ ਮਾੜਾ ਹੋਇਆ, ਬੰਦੇ ਦੀ ਮਨ ਦੀ ਮੌਜ ਆ। ਜੇ ਅੱਜ ਇੱਕ ਗੋਰਾ ਸਿੱਖ ਧਰਮ ਦੇ ਵਿੱਚ ਆ ਗਿਆ, ਅਸੀਂ ਕਹਿੰਦੇ ਭਈ ਕਲਾ ਵਰਤ ਗਈ, ਤੇ ਜੇਕਰ ਇੱਕ ਸਿੱਖ ਧਰਮ ਦਾ ਵਿਅਕਤੀ ਕਿਸੇ ਹੋਰ ਧਰਮ 'ਚ ਗਿਆ ਤੇ ਫਿਰ ਉਧਰ ਵੀ ਕਲਾ ਵਰਤ ਗਈ, ਫਿਰ ਤਾਂ ਆਪਾਂ ਇਹ ਗੱਲ ਕਹਿ ਦਈਏ।
ਹੂੰ
ਪਰ ਆਪਾਂ ਇਹਨਾਂ ਗੱਲਾਂ ਨੂੰ ਮੰਨ ਕੇ ਰਾਜ਼ੀ ਨਹੀਂ ਆ। ਚੌਂਕਾਂ ਦੇ ਵਿੱਚ ਤੁਹਾਨੂੰ ਅੱਜ ਲਿਟਰੇਚਰ ਮਿਲਦਾ, ਘਰ ਘਰ ਦੇ ਵਿੱਚ ਤੁਹਾਨੂੰ ਲਿਆ ਕੇ ਲਿਟਰੇਚਰ ਦਿੰਦੇ ਆ ਈਸਾਈ ਭਾਈਚਾਰੇ ਦੇ ਲੋਕ ਕਈ, ਪਰ ਉਹ ਪਤਾ ਨਹੀਂ ਵੀ ਕਿੰਨਾ ਕੁ ਫੋਲੋ ਕਰਦੇ, ਦਿਲੀ ਤੌਰ ਤੇ ਆਪਦੇ ਧਰਮ ਨੂੰ ਕਿੰਨਾ ਕੁ ਜੁੜੇ ਹੋਏ ਆ, ਰੱਬ ਜਾਣਦਾ। ਪਰ ਭਾਈ ਜੇਕਰ ਉਹ ਇਦਾਂ ਕਰਦੇ ਤੇ ਫਿਰ ਅਸੀਂ ਸਿੱਖ ਸਮਾਜ ਵਾਲੇ ਕੀ ਕਰਦੇ ਆ? ਅਸੀਂ ਤਾਂ ਜੇ ਵੀਹ ਬੰਦੇ ਚੱਲੇ ਹੁੰਦੇ ਆ, ਪੰਜ ਮਿੰਟਾਂ ਦੇ ਵਿੱਚ ਪੰਜ ਧੜੇ ਬਣ ਜਾਂਦੇ ਆ। ਇਹਦੇ ਪਿੱਛੇ ਕਾਰਨ ਕੀ ਆ? ਕਦੇ ਇਹ ਦੇਖਿਆ ਵੀ ਭਾਈ ਕਿਸੇ ਹੋਰ ਧਾਰਮਿਕ ਸਥਾਨ ਦੇ ਉੱਤੇ ਵੀ ਭਾਈ ਪ੍ਰਧਾਨਗੀ ਦੇ ਪਿੱਛੇ ਛਿੱਤਰੋ ਛਿੱਤਰੀ ਹੋ ਗਏ, ਸਾਡੇ ਵਾਲੇ ਪਾਸੇ ਕਿਉਂ ਹੁੰਦੇ ਆ?
ਹੂੰ
ਸਾਡੇ ਵਿੱਚ ਬਹੁਤ ਸਾਰੀਆਂ ਕਮੀਆਂ ਜਿਹਦੇ ਕਰਕੇ ਸਾਡੇ ਨਾਲੋਂ
ਨਹੀਂ ਜੀ, ਨਹੀਂ ਜੀ, tehna ਸਾਹਿਬ ਜੀ, tehna ਸਾਹਿਬ ਜੀ, ਗੱਲ ਇਸ ਤਰ੍ਹਾਂ ਆ, ਛਿੱਤਰੋ ਛਿੱਤਰੀ ਸਾਰੇ ਹੀ ਹੁੰਦੇ ਆ। ਇਹ ਗੱਲ ਤਾਂ ਵੈਸੇ ਮੈਂ ਇਹਨਾਂ ਇਹਨਾਂ ਨਾਲ ਇਸ ਗੱਲ ਨਾਲ ਸਹਿਮਤ ਨਹੀਂ ਗਾ tehna ਸਾਹਿਬ ਜੀ ਦੇ ਨਾਲ। ਮੁਸਲਮਾਨ ਧਰਮ ਦੇ ਵਿੱਚ ਵੀ ਬੜੇ ਫਿਰਕੇ ਆ, ਈਸਾਈ ਧਰਮ 'ਚ ਵੀ ਬੜੇ ਫਿਰਕੇ ਆ, ਹਰੇਕ 'ਚ ਹੀ ਹੁੰਦੇ ਆ, ਇਹ ਤਾਂ ਹਰੇਕ 'ਚ ਹੀ ਹੁੰਦੇ ਆ, ਇਹ ਹਰੇਕ 'ਚ ਹੀ ਹੁੰਦੇ ਆ, ਤੇ ਇਹਦੇ ਨਾਲ ਮੈਂ ਸਹਿਮਤ ਨਹੀਂ ਗਾ। ਇਹ ਛਿੱਤਰੋ ਛਿੱਤਰੀ ਲਗਭਗ ਸਾਰੇ ਹੀ ਹੁੰਦੇ ਆ, ਕੋਈ ਜਿੱਦਾਂ ਮਰਜ਼ੀ ਕਹੀ ਜਾਵੇ ਵੀ ਅਸੀਂ ਨਹੀਂ ਹੁੰਦੇਗੇ ਇੱਦਾਂ ਦੀਆਂ, ਕਿਉਂਕਿ ਹੁਣ ਆਪਾਂ ਵੀਡੀਓ ਇੱਦਾਂ ਦੀ ਕਰਦੇ ਆ ਵੀ ਉਹ ਚਲੋ ਉਹ ਵੀ ਕਿਤੇ ਦਿਖਾ ਦਿਆਂਗੇ ਤੁਹਾਨੂੰ। ਇਹ ਸਾਰੇ ਹੁੰਦੇ ਆ। ਕੁਛ ਆਪਾਂ ਪੰਜਾਬੀ ਲੋਕ ਆ ਜਿਹੜੇ ਨਾ ਕੀ ਕਹਿੰਦੇ ਜਜ਼ਬਾਤੀ ਹੋ ਜਾਂਦੇ ਆ। ਹਾਂਜੀ ਇਹਨੇ ਐਂ ਕਰਤਾ ਜੀ, ਇਹ ਸਿੱਖ ਹੋ ਕੇ ਇਹਨੇ ਐਂ ਕਰਤਾ ਜੀ, ਦਾੜਾ ਰੱਖਿਆ ਇਹਨੇ ਐਂ ਕਹਿਤਾ ਜੀ, ਇਹਨੇ ਕਿਰਪਾਨ ਪਾਈ ਤੇ ਗਾਲ ਕੱਢਤੀ ਜੀ। ਅਸੀਂ ਥੋੜ੍ਹਾ ਜਿਹਾ ਨਾ ਵਧਾ ਚੜਾ ਕੇ ਮਸਾਲੇ ਮਸੂਲੇ ਲਾ ਕੇ ਮਤਲਬ ਕਰਦੇ ਆ, ਇਸ ਕਰਕੇ ਅਸੀਂ ਥੋੜ੍ਹੇ ਹੋ ਗਏ ਆ। ਬੜੇ ਲੋਕ, ਤੁਸੀਂ ਹਿੰਦੂ ਧਰਮ 'ਚ ਦੇਖੋ, ਕਿਸੇ ਨੇ ਤਿਲਕ ਲਾਇਆ ਨਹੀਂ ਲਾਇਆ ਹਿੰਦੂ ਆ, ਠੀਕ ਆ, ਜਨੇਊ ਪਾਇਆ ਨਹੀਂ ਪਾਇਆ ਹਿੰਦੂ, ਪੱਗ ਬੰਨੀ ਨਹੀਂ ਬੰਨੀ ਹਿੰਦੂ, ਜਿਹੜਾ ਹਿੰਦੂ ਉਹ ਹਿੰਦੂ ਹੀ ਆ। ਇਹ ਸਾਡੇ 'ਚ ਥੋੜ੍ਹਾ ਜਿਹਾ ਨਾ ਬਾਹਲਾ, ਆਪਣੇ ਲੋਕਾਂ 'ਚ ਨਾ ਬਾਹਲਾ, ਆਹ ਦੇਖੋ ਜੀ ਆਹ ਕਰਤਾ ਜੀ, ਉਹ ਕਰਤਾ ਜੀ, ਆਹ ਦੇਖੋ ਜੀ ਮੱਛੀਆਂ ਖਾਈ ਜਾਂਦਾ, ਹੱਦ ਹੋ ਗਈ ਆ ਵੀ ਉਹ ਜ਼ਰੂਰੀ ਦੱਸਣਾ ਉਹਦੇ ਚਾਰ ਚਪੇੜਾਂ ਬੰਦੇ ਦੇ ਪਾਸੇ ਕਰਕੇ ਲਾ ਦਿਓ, ਨਹੀਂ ਵੀਡੀਓ ਜ਼ਰੂਰ ਬਣਾਉਣੀ ਹੁੰਦੀ ਆ। ਸੋ ਅੱਗੇ ਆ ਜਾਓ।
ਟੁੱਟ ਗਏ, ਜਿਹਦੇ ਕਰਕੇ ਪਿੰਡਾਂ ਦੇ ਵਿੱਚ ਵੰਡੀਆਂ ਪਈਆਂ।
ਹੂੰ
ਗੁਰੂ ਸਾਹਿਬ ਨੇ ਇੱਕ ਦੀ ਗੱਲ ਕਹੀ, ਇੱਕ ਓਂਕਾਰ ਦੀ ਗੱਲ ਕਹੀ।
ਹੂੰ
ਅਸੀਂ ਇੱਕ ਕਿੰਨੇ ਕਾ ਸਵਾਲ ਤਾਂ ਇਹ ਆ, ਸਾਨੂੰ ਇਹਨਾਂ ਗੱਲਾਂ ਨੂੰ ਸਮਝਣਾ ਪਊਗਾ। ਕੱਲਾ ਫਿਕਰ ਨਹੀਂ ਵੀ ਪੰਜਾਬ ਈਸਾਈ ਬਣ ਰਿਹਾ ਹੈ, ਪੰਜਾਬ ਈਸਾਈ ਬਣ ਰਿਹਾ ਹੈ, ਪੰਜਾਬ ਈਸਾਈ ਕਿਉਂ ਬਣ ਰਿਹਾ ਹੈ, ਕਿਹੜੇ ਕਾਰਨਾਂ ਕਰਕੇ ਬਣ ਰਿਹਾ ਹੈ, ਉਹਨਾਂ ਕਾਰਨਾਂ ਦਾ ਹੱਲ ਕੀ ਕੀਤਾ ਜਾਵੇ, ਇਹ ਕਾਰਨ ਕਿਵੇਂ ਲੱਭ ਕੇ ਤੇ ਇਹਨਾਂ ਨੂੰ ਕੋਈ ਨਿਵਾਰਨ ਕੀਤਾ ਜਾਵੇ, ਇਹਦੇ ਵੱਲ ਵੀ ਗੌਰ ਕਰਨੀ ਚਾਹੀਦੀ ਆ।
ਹੂੰ
ਬਾਕੀ ਧਰਮ ਫਿਰ ਮੈਂ ਗੱਲ ਕਹਿਣਾ ਕਿ ਬੰਦੇ ਦਾ ਨਿੱਜੀ ਵਿਸ਼ਾ ਹੈਗਾ।
ਹੂੰ
ਜਿਹੜੀ ਗੱਲ ਸਿਫਤ ਵਾਲੀ ਸੀ ਬੱਦੋਵਾਲ ਪਿੰਡ ਦੀ ਤੇ ਅਕੜੀ ਪਿੰਡ ਦੀ, ਇਹਨਾਂ ਦੋ ਪਿੰਡਾਂ ਦੀਆਂ ਪੰਚਾਇਤਾਂ ਦੀਆਂ ਮੈਂ ਰਿਪੋਰਟਾਂ ਪੜ੍ਹੀਆਂ।
ਹੂੰ
ਪਿੰਡ ਦੀਆਂ ਸੂਝਵਾਨ ਪੰਚਾਇਤਾਂ ਨੇ, ਸੂਝਵਾਨ ਸਰਪੰਚਾਂ ਨੇ, ਪੰਚਾਇਤ ਮੈਂਬਰਾਂ ਨੇ ਮਤੇ ਪਾਏ ਆ ਕਿ ਸਾਡੇ ਪਿੰਡ ਦੇ ਵਿੱਚ ਕੋਈ ਵੀ ਮੁੰਡਾ ਜਾਂ ਕੁੜੀ ਜਿਹੜਾ ਕਿ ਆਈ ਏ ਐਸ ਜਾਂ ਪੀ ਸੀ ਐਸ ਦੀ ਪੜ੍ਹਾਈ ਕਰਨੀ ਚਾਹੁੰਦਾ, ਪੈਸਿਆਂ ਦੀ ਕਮੀ ਆ, ਪਿੰਡ ਦੀ ਪੰਚਾਇਤ ਉਹਨਾਂ ਦੇ ਸਾਰੇ ਖਰਚੇ ਕਰੂਗੀ।
ਹੂੰ ਹੂੰ ਹੂੰ
ਦੇਖੋ ਕਿੰਨੀ ਵਧੀਆ ਗੱਲ ਆ।
ਕਿਆ ਬਾਤ ਹੈ।
ਇਹ ਤਾਂ ਨਹੀਂ ਕਹਿੰਦੇ ਵੀ ਭਾਈ ਆਪਾਂ ਇੱਥੇ ਮੇਲਾ ਕਰਾਵਾਂਗੇ, ਆਪਾਂ ਜੀ ਫੁਕਰੀ ਵਾਲਾ ਕੰਮ ਕਰਾਵਾਂਗੇ।
ਹੂੰ ਹੂੰ ਹੂੰ
ਐਦਾਂ ਦੇ ਫੈਸਲੇ ਕਰਨੇ ਸਮੇਂ ਦੀ ਲੋੜ ਆ। ਮੇਰੀ ਇੱਕ ਹੋਰ ਬੇਨਤੀ ਆ ਇਹਨਾਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਇਹ ਵੀ ਗੱਲ ਕਹੀ ਜਾਵੇ ਕਿ ਪਿੰਡ ਦੇ ਵਿੱਚ ਜੇਕਰ ਕੋਈ ਕੈਂਸਰ ਪੀੜਤ ਹੋ ਗਿਆ ਤੇ ਪਤਾ ਹੀ ਹੁੰਦਾ ਪਿੰਡ ਦੇ ਵਿੱਚ ਸਹੀ ਅਰਥਾਂ ਦੇ ਵਿੱਚ ਕੌਣ ਕਿੰਨਾ ਕੁ ਗਰੀਬ ਆ ਤੇ ਕਿੰਨਾ ਕੁ ਅਮੀਰ ਆ।
ਹਾਂਜੀ ਹਾਂਜੀ
ਲੋੜਵੰਦ ਦੀ ਇਲਾਜ ਦਾ ਸਾਰਾ ਖਰਚਾ ਕੈਂਸਰ ਦੇ ਉੱਤੇ ਪਿੰਡ ਦੀ ਪੰਚਾਇਤ ਕਰੂਗੀ ਜੇ ਤੁਹਾਡੇ ਫੰਡ ਦੇ ਵਿੱਚ ਹੈਗਾ ਤਾਂ।
ਹਾਂਜੀ
ਉਦਾਂ ਵੀ ਤਾਂ ਫੰਡ ਪਿਆ ਹੀ ਆ, ਜੇ ਤੁਹਾਡੇ ਕੋਲੇ ਹੈਗੇ, ਤੁਸੀਂ ਇਸ ਗੱਲ ਦਾ ਮਤਾ ਪਾਸ ਕਰੋ ਕਿ ਭਾਈ ਪਿੰਡ ਦੇ ਵਿੱਚ ਜੇਕਰ ਕੋਈ ਬਹੁਤ ਬਿਮਾਰ ਪਿਆ, ਉਹ ਇਲਾਜ ਖੁਣੋਂ ਮਰ ਰਿਹਾ, ਤੇ ਪਿੰਡ ਦੀ ਪੰਚਾਇਤ ਨਾ ਉਹਨੂੰ ਦੇਖੂਗੀ ਵੀ ਭਾਈ ਕਿਹੜੀ ਜਾਤ ਦਾ, ਕਿਹੜੀ ਬਰਾਦਰੀ ਦਾ, ਕਿਹੜੀ ਪੱਤੀ ਦਾ, ਕਿਹੜੀ ਪਾਰਟੀ ਦਾ, ਕਿਹੜੇ ਧਰਮ ਦਾ, ਉਹਦੀ ਪਹਿਲ ਦੇ ਆਧਾਰ ਦੇ ਉੱਤੇ ਮਦਦ ਕੀਤੀ ਜਾਊਗੀ, ਪੰਚਾਇਤ ਨਾਲ ਖੜੂਗੀ।
ਸਹੀ ਹੈ।
ਇੱਕ ਆਪਾਂ ਇਹ ਵੀ ਮਤੇ ਪਾਈਏ। ਕਈ ਪਿੰਡਾਂ ਦੀਆਂ ਪੰਚਾਇਤਾਂ ਨੇ ਇਹ ਵੀ ਫੈਸਲਾ ਕੀਤਾ ਮਤੇ ਪਾ ਕੇ ਵੀ ਜੇਕਰ ਪਿੰਡ ਦਾ ਕੋਈ ਵਿਅਕਤੀ ਨਸ਼ੇ ਵੇਚੂਗਾ ਜਾਂ ਨਸ਼ਾ ਕਰੂਗਾ ਤੇ ਜੇਕਰ ਉਹ ਕਿਸੇ ਕਾਨੂੰਨੀ ਚੱਕਰ ਦੇ ਵਿੱਚ ਫਸ ਗਿਆ ਤਾਂ ਪਿੰਡ ਉਹਦੇ ਪਿੱਛੇ ਨਹੀਂ ਜਾਊਗਾ, ਪੰਚਾਇਤ ਉਹਦੇ ਪਿੱਛੇ ਨਹੀਂ ਜਾਊਗੀ।
ਹੂੰ ਹੂੰ
ਬਹੁਤ ਵਧੀਆ ਫੈਸਲਾ ਇਹ ਵੀ।
ਸਹੀ ਹੈ।
ਆਈਏਐਸ ਤੇ ਪੀਸੀਐਸ ਸਾਡੇ ਪੰਜਾਬ ਦੇ ਨੌਜਵਾਨ ਕਰਦੇ ਰਹਿਣ, ਮੁੰਡੇ ਕੁੜੀਆਂ ਅੱਗੇ ਵਧਦੇ ਰਹਿਣ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਪਰ ਲੋੜ ਸਿਰਫ ਇਸ ਗੱਲ ਨੂੰ ਸਮਝਣ ਦੀ ਆ ਕਿ ਭਾਈ ਪਿੰਡਾਂ ਦੇ ਵਿਕਾਸ ਦੇ ਲਈ ਕਿਹੜੀਆਂ-ਕਿਹੜੀਆਂ ਜੁਗਤਾਂ ਲੱਭਣੀਆਂ ਚਾਹੀਦੀਆਂ। ਆਜੋ ਆਪਾਂ ਜੁਗਤਾਂ ਲੱਭੀਏ ਜਿਹਦੇ ਕਰਕੇ ਸਾਡੇ ਪਿੰਡ ਆ ਜਿਹੜੇ ਉਹ ਘੁੱਗ ਵਸਦੇ ਰਹਿਣ, ਸਾਡੇ ਪਿੰਡ ਦੀ ਜਵਾਨੀ ਆ ਜਿਹੜੀ ਉਹ ਅੱਗੇ ਵਧਦੀ ਰਹੇ। ਬਹੁਤ ਸਾਰੇ ਪਿੰਡਾਂ ਦੇ ਵਿੱਚ ਬਹੁਤ ਸਾਰੇ ਚੰਗੇ ਕੰਮ ਵੀ ਹੋ ਰਹੇ ਆ।
ਹੂੰ
ਪਿੰਡ ਪਿੰਡ ਦੇ ਵਿੱਚੋਂ ਨੌਜਵਾਨ ਮੁੰਡੇ ਕੁੜੀਆਂ ਵਿਦੇਸ਼ਾਂ ਦੇ ਵਿੱਚ ਗਏ ਆ, ਤੇ ਮੈਂ ਦਾਅਵੇ ਨਾਲ ਇਹ ਗੱਲ ਕਹਿਣਾ ਕਿ ਵਿਦੇਸ਼ਾਂ ਦੇ ਵਿੱਚ ਗਏ ਹੋਏ ਪੰਜਾਬੀਆਂ ਨੇ ਕੋਈ ਸੂਈ ਜੋਗਾ, ਕੋਈ ਸਿਲਾਈ ਜੋਗਾ, ਕੋਈ ਸੌ ਡਾਲਰ ਸਾਲ ਦਾ ਖਰਚਦਾ ਆਪਦੇ ਪਿੰਡ ਦੇ ਉੱਤੇ, ਕੋਈ ਇੱਕ ਲੱਖ ਖਰਚਦਾ ਹੋਊਗਾ, ਕੋਈ ਦਸ ਹਜ਼ਾਰ ਖਰਚਦਾ ਹੋਊਗਾ।
ਸਹੀ ਹੈ। ਹਾਂਜੀ।
ਜਿਹੜੇ ਵੀ ਖਰਚਦੇ ਆ ਤੇ ਉਹਨਾਂ ਦੀ ਕਿਰਤ ਕਮਾਈ ਦੇ ਵਿੱਚ ਵਾਧਾ ਹੋਵੇ। ਆਜੋ ਆਪਾਂ ਸ਼ੁਕਰਾਨਾ ਕਰਨਾ ਵੀ ਸਿੱਖੀਏ। ਇਹ ਨਹੀਂ ਵੀ ਬੰਦੇ ਨੇ ਕਿਹਾ ਜੀ ਛੱਪੜ ਦੀ ਸਫਾਈ ਮੈਂ ਕਰਵਾ ਦਿੰਦਾ ਤੇ ਬਾਅਦ ਦੇ ਵਿੱਚ ਉਹਨੇ ਸਫਾਈ ਕਰਾਤੀ ਤੇ ਆਪਾਂ ਮਗਰੋਂ ਫੇਰ ਗੰਦ ਪਾ ਦਈਏ।
ਹੂੰ ਹੂੰ <laughs> ਹਾਂਜੀ।
ਬੰਦਾ ਕਹਿੰਦਾ ਜੀ ਪਿੰਡ ਦੇ ਵਿੱਚ ਸਫਾਈ ਮੈਂ ਕਰਾ ਦਿੰਦਾ, ਉਹ ਸਫਾਈ ਕਰਾ ਕੇ ਚਲਾ ਗਿਆ, ਆਪਾਂ ਫੇਰ ਗੰਦ ਪਾ ਦਈਏ। ਬੰਦਾ ਕਹਿੰਦਾ ਜੀ ਆਰਓ ਮੈਂ ਲਵਾ ਦਿੰਦਾ ਪਿੰਡ ਦੇ ਵਿੱਚ, ਉਹਨੇ ਲਵਾਤਾ, ਖੇਡ ਦਾ ਮੈਦਾਨ ਉਹਨਾਂ ਨੇ ਬਣਵਾਤਾ ਐਨ ਆਰ ਆਈ ਨੇ, ਤੇ ਬਾਅਦ ਦੇ ਵਿੱਚ ਆਪਾਂ ਫੇਰ ਗੰਦ ਪਾ ਦਈਏ। ਆਪਾਂ ਵੀ ਆਪਦੇ ਫਰਜ਼ ਨਿਭਾਈਏ। ਇਹਨੇ ਕੋਈ ਲੇਖਾ ਨਹੀਂ ਦੇਣਾ ਕਿਸੇ ਨੇ।
ਸਹੀ ਹੈ, ਸਹੀ ਹੈ,
ਪਿੰਡ ਸਾਰਿਆਂ ਦਾ ਹੁੰਦਾ, ਪਿੰਡ ਸਮੂਹ ਦਾ ਨਾਂ, ਪਿੰਡ ਦੇ ਵਿੱਚ ਰਹਿਣ ਵਾਲੇ ਇਕੱਲੇ ਇਕੱਲੇ ਬੰਦੇ ਦੇ ਬਹੁਤ ਸਾਰੇ ਫਰਜ਼ ਬਣਦੇ ਆ।
ਸਹੀ ਹੈ।
ਸੋ ਆਜੋ ਆਪਾਂ ਆਪਦੇ ਫਰਜ਼ਾਂ ਦੀ ਪੂਰਤੀ ਕਰੀਏ, ਆਪਦੇ ਫਰਜ਼ ਨਿਭਾਈਏ, ਦਿਲੀ ਤੌਰ ਤੇ ਜ਼ਿੰਮੇਵਾਰੀਆਂ ਨਿਭਾਉਣੀਆਂ ਸ਼ੁਰੂ ਕਰੀਏ। ਤੁਸੀਂ ਅਕਾਲੀ ਹੋ ਸਕਦੇ ਆ, ਤੁਸੀਂ ਕਾਂਗਰਸੀ ਹੋ ਸਕਦੇ ਆ, ਤੁਸੀਂ ਆਪ ਵਾਲੇ ਹੋ ਸਕਦੇ ਆ, ਤੁਸੀਂ ਬੀਜੇਪੀ ਬਸਪਾ ਵਾਲੇ ਹੋ ਸਕਦੇ ਆ, ਪਰ ਪਹਿਲਾਂ ਤੁਸੀਂ ਪਿੰਡ ਵਾਸੀ ਆ।
ਹਾਂਜੀ। ਹੂੰ
ਤੇ ਕੋਈ ਲੀਡਰ ਲੂਡਰ ਨਹੀਂ ਕੰਮ ਆਉਂਦਾ ਬਾਅਦ ਦੇ ਵਿੱਚ, ਸਭ ਤੋਂ ਪਹਿਲਾਂ ਗੁਆਂਢੀ ਨੇ, ਪਿੰਡ ਵਾਲੇ ਨੇ ਕੰਮ ਆਉਣਾ। ਭੋਗ ਦੇ ਉੱਤੇ ਉਹ ਆਉਣਗੇ ਪੰਜ ਕੁ ਮਿੰਟ, ਦੋ ਚਾਰ ਪੰਜ ਸੱਤ ਮਿੰਟ ਉਹ ਵਿਆਹ ਦੇ ਉੱਤੇ ਆਉਣਗੇ।
ਹੂੰ
ਸਭ ਤੋਂ ਪਹਿਲਾਂ ਪਿੰਡ ਦੇ ਲੋਕ ਤੇ ਪਿੰਡ ਵਸਦੇ ਰਹਿਣ।
ਸਹੀ ਹੈ।
ਮਿਹਰਬਾਨੀ।
ਹਾਂਜੀ, ਸੁਣੀ ਜੀ tehna ਸਾਹਿਬ ਜੀ ਗੱਲ, ਗੱਲਾਂ ਬਹੁਤ ਵਧੀਆ ਕੀਤੀਆਂ ਇਹਨਾਂ ਨੇ। ਬਾਕੀ ਮੈਂ ਬਹੁਤ ਵਾਰ ਕਿਹਾ ਆ ਵੀ ਜਿਹੜਾ ਜਾਤਾਂ ਪਾਤਾਂ ਵਾਲਾ ਮਸਲਾ ਨਾ, ਇਹਨੂੰ ਕੱਢ ਦਿਓ, ਵਧੀਆ ਗੱਲ ਨਹੀਂ ਗੀ। ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ। ਇੱਥੇ ਮੈਂ ਇੱਕ ਪਾਕਿਸਤਾਨੀ ਭਰਾ ਨਾਲ ਕੰਮ ਕਰਦਾ ਸੀਗਾ ਤੇ ਉਹ ਮੈਨੂੰ ਨਾ ਅਕਸਰ ਖਾਣ ਨੂੰ ਮਤਲਬ ਚੀਜ਼ ਹੁੰਦੀ ਨਾ ਕੋਈ, ਤੇ ਮੈਨੂੰ ਅਲੱਗ ਭਾਂਡੇ 'ਚ ਬੜੇ ਸੋਹਣੇ ਤਰੀਕੇ ਦੇ ਨਾਲ ਨਾ ਪਾ ਕੇ ਦੇਣੀ ਉਹਨਾਂ ਨੇ ਚੀਜ਼। ਤੇ ਮੈਂ ਇੱਕ ਦਿਨ ਉਹਨੂੰ ਪੁੱਛਿਆ, ਮੈਂ ਕਿਹਾ ਵੀ ਤੁਸੀਂ ਮੈਨੂੰ ਆਪਦੇ ਨਾਲ ਕਿਉਂ ਨਹੀਂ ਖਵਾਉਂਦੇਗੇ? ਤੇ ਮੈਨੂੰ ਕਹਿੰਦਾ ਵੀ ਅਸੀਂ ਜਿਹੜਾ ਵੱਡਾ ਹੈ ਨਾ ਸਾਡੇ ਤੋਂ, ਅਸੀਂ ਉਹਨੂੰ ਇੱਜ਼ਤ ਹੀ ਇੰਨੀ ਕਰਦੇ ਹਾਂ ਵੀ ਉਹਨੂੰ ਅਲੱਗ ਹੀ ਦੇਣੀ ਹੈ ਚੀਜ਼। ਤਾਂ ਮੈਂ ਮੈਨੂੰ ਫੇਰ ਵੀ ਸ਼ੱਕ ਸੀ, ਮੈਂ ਹੋਰ ਇੱਕ ਦੋ ਬੰਦਿਆਂ ਤੋਂ ਪੁੱਛਿਆ, ਉਹ ਕਹਿੰਦਾ ਵੀ ਇਸਲਾਮ ਦੇ ਵਿੱਚ ਇਹ ਚੀਜ਼ ਲਿਖੀ ਹੋਈ ਆ। ਪਤਾ ਨਹੀਂ, ਮੈਨੂੰ ਨਹੀਂ ਪਤਾ ਗਾ, ਉਹ ਬੰਦੇ ਦੇ ਕਹਿਣ ਦੀ ਗੱਲ ਆ ਵੀ ਜਿਹੜਾ ਇਸਲਾਮ 'ਚ ਨਹੀਂ ਗਾ ਹਨਾ, ਤੇ ਉਹਨੂੰ ਅਸੀਂ ਨਾਲ ਨਹੀਂ ਖਵਾਉਂਦੇਗੇ, ਪਰ ਕਈਆਂ ਦੇ ਨਾਲ ਖਾਂਦੇ ਵੀ ਆ ਇੱਥੇ, ਕੋਈ ਐਡੀ ਗੱਲ ਨਹੀਂ ਗੀ। ਦੇਖੋ ਇੱਕ ਸਟਾਈਲ ਉਹਨਾਂ ਦਾ, ਦੇਖੋ ਗੱਲ ਕਰਨ ਦਾ ਸਟਾਈਲ, ਉਹਨਾਂ ਦਾ ਤਰੀਕਾ ਵੇਖੋ ਵੀ ਅਸੀਂ ਉਸ ਬੰਦੇ ਦੀ ਇੱਜ਼ਤ ਇੰਨੀ ਕਰਦੇ ਹਾਂ। ਬਸ ਇੰਨੀਆਂ ਕੁ ਗੱਲਾਂ ਬਾਤਾਂ ਆ।
ਵੀ ਆਪਾਂ ਐਵੇਂ ਨਾ ਕਰੀਏ ਤਾਂ ਵਧੀਆ ਗੱਲ ਆ। ਤੇ ਠੀਕ ਆ, ਜਾਤੀ ਪਾਤੀ ਤੁਸੀਂ ਰੱਖਣੀ ਆ ਰੱਖੋ, ਨੋ ਪ੍ਰੋਬਲਮ, ਨੋ ਟੈਨਸ਼ਨ। ਲੇਕਿਨ ਅਸੀਂ ਜਦੋਂ ਇਹ ਚੀਜ਼ਾਂ 'ਚ ਆ ਜਾਂਦੇ ਹਾਂ ਨਾ ਵੀ ਮੈਂ ਇਹਦੇ ਨਾਲ ਨਹੀਂ ਖਾਣਾ, ਇਹ ਛੋਟੀ ਜਾਤੀ ਦਾ, ਇਹ ਵੱਡੀ ਜਾਤੀ ਦਾ, ਇੱਥੇ ਮਾੜੀ ਗੱਲ ਆ, ਹੈ ਨਾ। ਜੇ ਤੁਹਾਨੂੰ ਲੱਗਦਾ ਵੀ ਆ ਤਾਂ ਜਿੱਦਾਂ ਮੈਂ ਤੁਹਾਨੂੰ ਤਰੀਕਾ ਦੱਸਿਆ, ਅਗਲੇ ਨੂੰ ਸੋਹਣੇ ਬਰਤਨ ਦੇ ਵਿੱਚ ਪਾ ਕੇ ਦੇ ਦਿਓ, ਤੁਸੀਂ ਬਾਅਦ ਦੇ ਵਿੱਚ ਉਹ ਬਰਤਨ ਨਾ ਯੂਜ਼ ਕਰੋ, ਲੇਕਿਨ ਅਗਲੇ ਨੂੰ ਤਾਂ ਫੀਲ ਨਹੀਂ ਹੋਇਆ ਨਾ, ਅਗਲੇ ਨੂੰ ਫੀਲ ਨਾ ਕਰਾਓ ਵੀ ਭਾਈ ਤੂੰ ਕਮਜ਼ੋਰ ਆ, ਤੂੰ ਕ ਮਾੜੀ ਜਾਤੀ ਦਾ ਆ, ਤੂੰ ਚੰਗੀ ਜਾਤੀ ਦਾ। ਮੇਰੇ ਵਾਸਤੇ ਤਾਂ ਕੋਈ ਜਾਤ ਨਹੀਂ ਗੀ। ਮੈਂ ਤਾਂ ਆਪਾਂ ਤਾਂ ਹੁਣ ਦੇਖਦੇ ਹਾਂ, ਗੁਰੂ ਮਹਾਰਾਜ ਕਿਰਪਾ ਕਰੇ ਤਾਂ। ਸੋ ਇਹ ਗੱਲਾਂ ਬਾਤਾਂ ਆ, ਬਹੁਤ ਰਲਣਗੇ ਸਾਡੇ ਨਾਲ, ਅਸੀਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਸੁਧਾਰ ਲਈਏ। ਬਾਕੀ ਟੈਨਸ਼ਨ ਨਹੀਂ ਲੈਣੀ, ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। Okay, bye, thank you.